ਆਪਰੇਸ਼ਨ ਸਿੰਦੂਰ ਤੋਂ ਬਾਅਦ ਬੀਐਸਐਫ ਨੇ ਭਾਰਤ ਪਾਕਿਸਤਾਨ ਸਰਹੱਦ ਤੇ ਖੇਤੀ ਕਰ ਰਹੇ ਕਿਸਾਨਾਂ ਨੂੰ ਵੱਡੀ ਰਾਹਤ ਦਿੱਤੀ ਏ। ਹੁਣ ਕਿਸਾਨਾਂ ਨੂੰ ਸਰਹੱਦ ਪਾਰ ਖੇਤੀ ਲਈ 2 ਘੰਟੇ ਵਾਧੂ ਸਮਾਂ ਮਿਲੇਗਾ। ਇਹ ਫੈਸਲਾ ਬੀਐਸਐਫ ਦੀ ਮੁਰਾਦਵਾਲਾ ਚੌਕੀ ਤੇ ਹੋਈ ਮੀਟਿੰਗ ਵਿੱਚ ਲਿਆ ਗਿਆ। ਨਵੇਂ ਫੈਸਲੇ ਅਨੁਸਾਰ ਕਿਸਾਨ ਹੁਣ ਸਵੇਰੇ 8 ਵਜੇ ਤੋਂ ਸ਼ਾਮ 6 ਵਜੇ ਤੱਕ ਕੌਮਾਂਤਰੀ ਸਰਹੱਦ ਪਾਰ ਆਪਣੇ ਖੇਤਾਂ ਵਿੱਚ ਕੰਮ ਕਰ ਸਕਣਗੇ। ਪਹਿਲਾਂ ਇਹ ਸਮਾਂ ਸਵੇਰੇ 9 ਵਜੇ ਤੋਂ ਸ਼ਾਮ 5 ਵਜੇ ਤੱਕ ਦਾ ਸੀ। ਪੰਜਾਬ ਬਾਰਡਰ ਏਰੀਆ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਉਪ ਪ੍ਰਧਾਨ ਸੁਭਾਸ਼ ਚੰਦਰ ਨੇ ਕਿਹਾ ਕਿ ਮੀਟਿੰਗ ਵਿੱਚ ਕਿਸਾਨਾਂ ਦੀਆਂ ਹੋਰ ਸਮੱਸਿਆਵਾਂ ਦੇ ਹੱਲ ਦਾ ਵੀ ਭਰੋਸਾ ਦਿੱਤਾ ਗਿਆ ਹੈ। ਬੀਐਸਐਫ ਕਮਾਂਡੈਂਟ ਅਜੇ ਕੁਮਾਰ ਨੇ ਕਿਹਾ ਕਿ ਇਹ ਵਿਸ਼ੇਸ਼ ਮੀਟਿੰਗ ਝੋਨੇ ਦੀ ਬਿਜਾਈ ਦੇ ਸੀਜ਼ਨ ਦੌਰਾਨ ਕਿਸਾਨਾਂ ਨੂੰ ਦਰਪੇਸ਼ ਸਮੱਸਿਆਵਾਂ ਦੇ ਮੱਦੇਨਜ਼ਰ ਬੁਲਾਈ ਗਈ ਸੀ। ਉਹਨਾਂ ਪਾਕਿਸਤਾਨ ਤੋਂ ਆਉਣ ਵਾਲੇ ਜੰਗਲੀ ਸੂਰਾਂ ਵੱਲੋਂ ਫਸਲਾਂ ਨੂੰ ਹੋਏ ਨੁਕਸਾਨ ਦੀ ਸਮੱਸਿਆ ਤੇ ਵੀ ਚਰਚਾ ਕੀਤੀ ਗਈ। ਉਹਨਾਂ ਦੱਸਿਆ ਕਿ ਕਿਸਾਨਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਉਹ ਬਿਨਾਂ ਕਿਸੇ ਕੰਮ ਦੇ ਕੰਡਿਆਲੀ ਤਾਰ ਦੇ ਨੇੜੇ ਨਾ ਜਾਣ ਅਤੇ ਸਰਹੱਦੀ ਖੇਤਰਾਂ ਵਿੱਚ ਕੰਡਿਆਲੀ ਤਾਰ ਦੇ ਨੇੜੇ 4 ਫੁੱਟ ਤੋਂ ਵੱਧ ਫਸਲਾਂ ਨਹੀਂ ਲਗਾਈਆਂ ਜਾ ਸਕਦੀਆਂ।
आज हमने किसानों के साथ में मीटिंग करी थी ताकि अभी क्योंकि फसल का टाइम है, ऑपरेशन सिंदूर के बाद में किसानों को जो समस्या थी उनकी समस्या हमने सुनी है और उनका जो समाधान था हमने उनका समाधान किया है ताकि वो अपना भविष्य में खेती को समय से कर सके।
ਸਾਡੀ ਮੀਟਿੰਗ ਹੋਈ ਹੁਣੇ ਹੁਣੇ ਤੇ ਬਹੁਤ ਵਧੀਆ ਆਪਸੇ ਅਸੀਂ ਵਿਚਾਰ ਵਟਾਂਦਰਾ ਕੀਤਾ ਹੈ। ਸੀਓ ਸਾਹਿਬ ਦੇ ਜਿਹੜੀ ਸਾਡੀ ਸਮੱਸਿਆ ਸੀ, ਉਹ ਅਸੀਂ ਸੀਓ ਸਾਹਿਬ ਅੱਗੇ ਰੱਖੀਆਂ ਤੇ ਸੀਓ ਸਾਹਿਬ ਨੇ ਲਗਭਗ ਤਾਂ ਉਹ ਸਾਰੀ ਹੱਥੋਂ ਹੱਥ ਹੀ ਸਾਡੀਆਂ ਸਮੱਸਿਆ ਉਹ ਜਿਹੜੀ ਸੀ ਦੱਸੀ ਸੀਗੀ, ਉਹ ਕਲੀਅਰ ਕਰਤੀਆਂ। ਬਾਕੀ ਇੱਕ ਦੋ ਜਿਹੜੀ ਵੱਡੀ ਕੋਈ ਸਮੱਸਿਆ ਸੀ ਜੇ ਸਟੇਟ ਲੈਵਲ ਤੇ ਜਿਹੜੀ ਹੈਗੀ, ਉਹ ਕਹਿੰਦੇ ਆਪਾਂ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਕੋਈ ਗੱਲ ਕਰਕੇ ਤੇ ਫਿਰ ਤੁਹਾਨੂੰ ਅਸੀਂ ਦੱਸਾਂਗੇ। ਇੱਕ ਤਾਂ ਅਸੀਂ ਸਾਰਿਆਂ ਤੋਂ ਵੱਡੀ ਗੱਲ ਇਹ ਰੱਖੀ ਸੀ ਵੀ ਜਦੋਂ ਵੀ ਇਹਨਾਂ ਕੋਲ ਸਿਵਲ ਪ੍ਰਸ਼ਾਸਨ ਨਾਲ ਤੁਹਾਡੀ ਮੀਟਿੰਗ ਹੁੰਦੀ ਹੈ ਤੇ ਸਾਨੂੰ ਕਿਸਾਨਾਂ ਨੂੰ ਉਹਦੇ ਵਿੱਚ ਜ਼ਰੂਰ ਸ਼ਾਮਿਲ ਕੀਤਾ ਜਾਵੇ।
ਸਾਡੀ ਕੋਈ ਡਿਫੈਂਸ ਤੋਂ ਜੋ ਪਾਈਪਾਂ ਪੂਈਪਾਂ ਨੱਪਣੀਆਂ ਸੀ, ਉਹ ਕੋਈ ਰਸਤੇ ਰੁਸਤੇ ਦੀ ਹੈ, ਕੋਈ ਸੜਕ ਦੀ ਹੈ, ਉਹ ਸਾਰੀ ਪ੍ਰੋਬਲਮਾਂ ਸੀ ਸਾਡੀ, ਉਹ ਸਾਰੀ ਸਾਹਿਬ ਨੇ ਸੁਣੀਆਂ ਚੰਗੀ ਤਰ੍ਹਾਂ ਤੇ ਸਾਨੂੰ ਮਤਲਬ ਕਿਹਾ ਵੀ ਹੈ ਵੀ ਤੁਹਾਡਾ ਇਹ ਸਾਰੇ ਕਰਾਂਗੇ, ਸਾਡੀ ਜਿੰਨੇ ਵੀ ਮਤਲਬ ਪ੍ਰੋਮਿਸ ਕੀਤੇ ਉਹ ਸਰ ਵੀ ਪੂਰਾ ਕਰਾਂਗੇ, ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।